ਅੱਜ ਜੀ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜੋ ਸਾਰੇ ਭਾਰਤ ਦੇ ਵਿੱਚ ਤੇ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਸੀ ਵੀ ਪਰੇਡ ਕਰਨੀ ਕਿਸਾਨਾਂ ਨੇ, ਮੋਰਚਾ ਲੱਗਾ ਸੀ, ਧਰਨਾ ਜਿਹਾ ਮੁਲਤਵੀ ਕੀਤਾ ਸੀ, ਉਹ ਰਹਿੰਦੀਆਂ ਮੰਗਾਂ ਜਿਹੜੀਆਂ ਉਹ ਅਜੇ ਤੱਕ ਪੂਰੀਆਂ ਨਹੀਂ ਹੋਈਆਂ। ਇਹ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਵਾ ਉਹ ਕਾਰਪੋਰੇਟ ਘਰਾਣਿਆਂ ਦੇ ਹੱਕ ਵਿੱਚ ਭੁਗਤ ਰਹੀਆਂ, ਆਮ ਲੋਕਾਂ ਦੇ ਹੱਕ 'ਚ ਨਹੀਂ ਭੁਗਤ ਰਹੀਆਂ। ਇਸ ਕਰਕੇ ਜਿਹੜਾ ਲੋਕ ਆ ਸਰਕਾਰਾਂ ਤੋਂ ਦੁਖੀ ਹੋ ਕੇ ਸਰਕਾਰ ਦਾ ਵਿਰੋਧ ਕਰ ਰਹੇ ਆ।
ਸੰਘਰਸ਼ ਹੋਊਗਾ ਜੀ?
ਆਉਣ ਵਾਲੇ ਸਮੇਂ ਦੇ ਵਿੱਚ ਅਠਾਈ ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਦੇ ਮੀਟਿੰਗ ਹੋ ਰਹੀ ਆ, ਉਹ ਜਿਹੜਾ ਵੀ ਸੰਘਰਸ਼ ਲਿਖੂਗੀ, ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਪਹਿਲਾਂ ਵੀ ਜਦੋਂ ਦਿੱਲੀ ਗਏ ਹਾਂ ਉਦੋਂ ਵੀ ਮੋਹਰਲੀਆਂ ਕਤਾਰਾਂ ਦੇ ਵਿੱਚ ਕਿਸਾਨਾਂ ਦੇ ਨਾਲ ਹਾਂ। ਅੱਜ ਵੀ ਅਸੀਂ ਜਿਹੜਾ ਵੀ ਕਿਸਾਨ ਫੈਸਲਾ ਲੈਣਗੇ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਨਾਲ ਹਾਂ। ਸੁਲੱਖਣ ਸਿੰਘ ਤੋੜ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਸੂਬਾ ਮੀਤ ਪ੍ਰਧਾਨ ਜੀ।
ਅੱਜ ਤੁਹਾਡੇ ਵੱਲੋਂ ਮੋਦੀ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਕੇ ਟਰੈਕਟਰ ਮਾਰਚ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਅੱਜ ਜੀ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜੋ ਸਾਰੇ ਭਾਰਤ ਦੇ ਵਿੱਚ ਤੇ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਸੀ ਵੀ ਪਰੇਡ ਕਰਨੀ ਕਿਸਾਨਾਂ ਨੇ, ਤੋਂ ਜਿਹੜੀਆਂ ਦਿੱਲੀ ਦੇ ਵਿੱਚ ਜਦੋਂ ਆਪਾਂ ਮੋਰਚਾ ਲੱਗਾ ਸੀ, ਧਰਨਾ ਜਿਹਾ ਮੁਲਤਵੀ ਕੀਤਾ ਸੀ, ਉਹ ਰਹਿੰਦੀਆਂ ਮੰਗਾਂ ਜਿਹੜੀਆਂ ਉਹ ਅਜੇ ਤੱਕ ਪੂਰੀਆਂ ਨਹੀਂ ਹੋਈਆਂ। ਉਹ ਜਿਸ ਤਰ੍ਹਾਂ ਲਖੀਮਪੁਰ ਦੇ ਵਿੱਚ ਕਿਸਾਨਾਂ ਦੇ ਉੱਤੇ ਗੱਡੀ ਚੜ੍ਹਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਇਸੇ ਤਰ੍ਹਾਂ ਹੋਰ ਕਾਫੀ ਮੰਗਾਂ ਵਾਂ ਜਿਹੜੀਆਂ ਅਜੇ ਤੱਕ ਐਮਐਸਪੀ ਵਾਲੀ ਆ, ਕਿਸਾਨਾਂ ਦੇ ਘੱਟ ਤੋਂ ਘੱਟ ਦਸ ਹਜ਼ਾਰ ਰੁਪਈਆ ਕਿਸਾਨ ਦੀ ਬੁਢਾਪਾ ਪੈਨਸ਼ਨ ਹੋਵੇ, ਕਾਫੀ ਮੰਗਾਂ ਵਾਂ ਜਿਹੜੀਆਂ ਸਰਕਾਰ ਤੋਂ ਲਾਗੂ ਮੰਗਾਂ ਮਨਵਾਉਣ ਵਾਲੀਆਂ। ਉਹਨਾਂ ਮੰਗਾਂ ਨੂੰ ਲੈ ਕੇ ਜਿਹੜੇ ਇੱਕ ਪਾਸੇ ਸਰਕਾਰ ਆਪਣੀਆਂ ਪ੍ਰਾਪਤੀਆਂ ਦੱਸ ਰਹੀ ਸੀ, ਦੂਜੇ ਪਾਸੇ ਕਿਸਾਨ ਆਪਣਾ ਜਿਹੜਾ ਵਾ ਮੰਗਾਂ ਪੂਰੀਆਂ ਕਰਾਉਣ ਵਾਸਤੇ ਅੱਜ ਸਾਡੇ ਜਿਹੜੇ ਪੰਜਾਬ ਦੇ ਨੌਜਵਾਨ ਆ ਉਹ ਵਿਦੇਸ਼ਾਂ ਵਿੱਚ ਧੱਕੇ ਖਾ ਰਹੇ ਆ। ਇੱਥੇ ਨੌਜਵਾਨਾਂ ਨੂੰ ਰੁਜ਼ਗਾਰ ਨਾ ਮਿਲਣ ਕਾਰਨ ਨੌਜਵਾਨ ਜਿਹੜੇ ਆ ਉਹ ਆਪਣੇ ਰੁਜ਼ਗਾਰ ਦੀ ਪ੍ਰਾਪਤੀ ਲਈ ਬਾਹਰ ਵਿਦੇਸ਼ਾਂ ਵਿੱਚ ਜਾ ਰਹੇ ਆ। ਇਹ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਵਾ ਉਹ ਕਾਰਪੋਰੇਟ ਘਰਾਣਿਆਂ ਦੇ ਹੱਕ ਵਿੱਚ ਭੁਗਤ ਰਹੀਆਂ, ਆਮ ਲੋਕਾਂ ਦੇ ਹੱਕ 'ਚ ਨਹੀਂ ਭੁਗਤ ਰਹੀਆਂ। ਇਸ ਕਰਕੇ ਜਿਹੜਾ ਲੋਕ ਆ ਸਰਕਾਰਾਂ ਤੋਂ ਦੁਖੀ ਹੋ ਕੇ ਸਰਕਾਰ ਦਾ ਵਿਰੋਧ ਕਰ ਰਹੇ ਆ।
ਇਹ ਕਿੰਨੀਆਂ ਜਥੇਬੰਦੀਆਂ ਵੱਲੋਂ ਜਿਹੜਾ ਕੀਤਾ ਜਾ ਰਿਹਾ ਟਰੈਕਟਰ ਮਾਰਚ?
ਇਹ ਪੰਜਾਬ ਦੀਆਂ ਸੈਂਤੀ ਜਥੇਬੰਦੀਆਂ ਜੀ, ਕਿਸਾਨ ਜਥੇਬੰਦੀਆਂ ਤੇ ਭਾਰਤ ਦੀਆਂ ਬਹੁਤ ਪੰਜ ਸੌ ਤੋਂ ਵੀ ਉੱਪਰ ਜਥੇਬੰਦੀਆਂ ਜਿਹੜੀਆਂ ਭਾਰਤ ਲੈਵਲ ਤੇ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਜਿਸ ਤਰ੍ਹਾਂ ਦਿੱਲੀ ਮੋਰਚਾ ਬਣਿਆ ਸੀ, ਉਸੇ ਤਰੀਕੇ ਦੇ ਨਾਲ ਉਹਦੇ ਨਾਲੋਂ ਵੀ ਮਜ਼ਬੂਤੀ ਦੇ ਨਾਲ ਐਤਕੀ ਤੁਸੀਂ ਵੇਖ ਲਿਆ ਵੀ ਅੱਗੇ ਜਿਹੜੇ ਸਾਡੇ ਟਰੱਕ ਡਰਾਈਵਰ ਆ, ਉਹ ਟਰੈਕਟਰ ਡਰਾਈਵਰ ਆ ਜਾਂ ਉਹ ਕਾਰ ਚਲਾਉਂਦਾ ਵਾ ਜਾਂ ਟਰੱਕ ਡਰਾਈਵਰ ਆ, ਉਹਨਾਂ ਵਾਸਤੇ ਵੀ ਸਰਕਾਰ ਜਿਹੜੇ ਕਾਲੇ ਕਾਨੂੰਨ ਲੈ ਕੇ ਆਈ ਆ, ਉਹ ਵੀ ਸਾਰੇ ਸੰਘਰਸ਼ ਦੇ ਮੈਦਾਨ ਦੇ ਵਿੱਚ ਆ। ਹੋਰ ਵੀ ਜਿਹੜੇ ਵੀ ਲੋਕ ਸਰਕਾਰ ਦੇ ਖਿਲਾਫ ਬੋਲਦੇ ਉਹਨਾਂ ਦੀ ਆਵਾਜ਼ ਨੂੰ ਦਬਾਉਣ ਵਾਸਤੇ ਉਹਨਾਂ ਤੇ ਪਰਚੇ ਦਰਜ ਕੀਤੇ ਜਾ ਰਹੇ ਆ। ਅਸੀਂ ਅੱਜ ਉਹਨਾਂ ਸਾਰੀਆਂ ਜਿਹੜੀ ਜਿਹੜੀ ਵੀ ਸਰਕਾਰ, ਭਾਵੇਂ ਪੰਜਾਬ ਦੀ ਸਰਕਾਰ ਹੋਵੇ ਜਾਂ ਉਹ ਸੈਂਟਰ ਦੀ ਸਰਕਾਰ ਹੋਵੇ, ਜਿਹੜੀ ਵੀ ਲੋਕਾਂ ਦੀ ਆਵਾਜ਼ ਨੂੰ ਦਬਾਉਂਦੀ ਆ ਉਹਦੀ ਅੱਜ ਅਸੀਂ ਨਿੰਦਿਆ ਕੀਤੀ ਆ, ਉਹਦੇ ਖਿਲਾਫ ਅਸੀਂ ਨਾਅਰੇਬਾਜ਼ੀ ਕੀਤੀ ਆ।
ਆਉਣ ਵਾਲੇ ਸਮੇਂ ਵਿੱਚ ਹੋਰ ਕੀ ਸੰਘਰਸ਼ ਹੋਊਗਾ ਜੀ?
ਆਉਣ ਵਾਲੇ ਸਮੇਂ ਦੇ ਵਿੱਚ ਅਠਾਈ ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਦੇ ਮੀਟਿੰਗ ਹੋ ਰਹੀ ਆ, ਉਹ ਜਿਹੜਾ ਵੀ ਸੰਘਰਸ਼ ਲਿਖੂਗੀ, ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਪਹਿਲਾਂ ਵੀ ਜਦੋਂ ਦਿੱਲੀ ਗਏ ਹਾਂ ਉਦੋਂ ਵੀ ਮੋਹਰਲੀਆਂ ਕਤਾਰਾਂ ਦੇ ਵਿੱਚ ਕਿਸਾਨਾਂ ਦੇ ਨਾਲ ਹਾਂ। ਅੱਜ ਵੀ ਅਸੀਂ ਜਿਹੜਾ ਵੀ ਕਿਸਾਨ ਫੈਸਲਾ ਲੈਣਗੇ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਨਾਲ ਹਾਂ।
ਜੀ,
ਕੀ ਕੀ ਨਾਂ ਜੀ ਆਪਣਾ ਜੀ ਤੇ ਕਿਸ ਜਥੇਬੰਦੀ ਦਾ ਆਗੂ ਜੀ?
ਮੈਂ ਡਾਕਟਰ ਅਮਰਜੀਤ ਸਿੰਘ, ਪਿੰਡ ਤੋੜ, ਜਮਹੂਰੀ ਕਿਸਾਨ ਸਭਾ ਦੇ ਆਗੂ, ਪਿੰਡ ਤੋੜ ਤੋਂ।
ਅੱਜ ਟਰੈਕਟਰ ਮਾਰਚ ਕਰਕੇ ਮੋਦੀ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਦੋ ਹਜ਼ਾਰ ਇੱਕੀ ਦੇ ਵਿੱਚ ਵੀ ਅਸੀਂ ਇਸੇ ਤਰ੍ਹਾਂ ਹੀ ਕਿਸਾਨ ਸੰਯੁਕਤ ਮੋਰਚੇ ਦੇ ਸੱਦੇ ਤੇ ਇਹ ਜਿਹੜਾ ਵਾ ਟਰੈਕਟਰ ਮਾਰਚ ਕੀਤਾ ਸੀ, ਉਹਦੇ ਥਰੂ ਹੀ ਅੱਜ ਫਿਰ ਜਿਹੜੀਆਂ ਕਿਸਾਨੀ ਮੰਗਾਂ ਸੀ ਉਦੋਂ ਸਰਕਾਰ ਨੇ ਨਹੀਂ ਮੰਨੀਆਂ, ਉਹਦੀ ਯਾਦ ਨੂੰ ਤਾਜ਼ਾ ਕਰਦੇ ਹਾਂ ਫਿਰ ਅਸੀਂ ਜਿਹੜਾ ਸਾਨੂੰ ਸੱਦਾ ਲਾਇਆ ਕਿਸਾਨ ਸੰਯੁਕਤ ਮੋਰਚੇ ਨੇ, ਉਹ ਅਸੀਂ ਫਿਰ ਦੁਬਾਰਾ ਜਿਹੜੀ ਅੱਜ ਕਾਲ ਜਿਹੜੀ ਹੈ ਸਰਕਾਰ ਨੂੰ ਦਿੱਤੀ ਆ। ਜੇ ਇਸ ਤੋਂ ਬਾਅਦ ਵੀ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤੇ ਅਸੀਂ ਇਸ ਤੋਂ ਵੀ ਵੱਧ ਜਿਹੜਾ ਸੰਘਰਸ਼ ਆ ਉਹ ਅਠਾਈ ਤਰੀਕ ਨੂੰ ਜਿਸ ਤਰ੍ਹਾਂ ਸਾਡੀ ਮੀਟਿੰਗ ਹੋ ਰਹੀ ਆ ਕਿਸਾਨ ਸੰਯੁਕਤ ਮੋਰਚੇ ਦੀ, ਉਹ ਜੋ ਵੀ ਕਾਲ ਸਾਨੂੰ ਦੇਣਗੇ ਅਸੀਂ ਵੱਧ ਤੋਂ ਵੱਧ ਕਿਸਾਨ ਖੜ ਕੇ ਉੱਥੇ ਤੇ ਇਹ ਮੰਗਾਂ ਨੂੰ ਪੂਰੀਆਂ ਕਰਵਾਵਾਂਗੇ।